ਪੰਜਾਬ।
ਨੰਬਰ ਵੀ ਪੰਜਾਬ ਦਾ। ਠੀਕ ਆ ਬਈ।
ਰੈਂਬਰ ਰੁੰਬ ਸਾਫ ਪਿਆ, ਕੋਈ ਗਲਿਆ ਪਿਆ ਨਹੀਂਗਾ।
ਠੀਕ ਆ ਬਈ।
ਹਾਂਜੀ, ਜਾਇਜ਼ ਮੁੱਲ ਤਾਂ ਇਹਦਾ ਆਏ ਆ ਵੀ ਮਾਡਲ ਆ 84 ਇਹ।
ਡਿਮਾਂਡ? ਹਾਂ ਬਈ।
ਮਗਰਾਟ ਨਵੇਂ ਲਵਾਏ ਆ ਬੰਦਿਆਂ ਨੇ 11-12 ਹਜ਼ਾਰ ਦੇ।
ਠੀਕ ਆ ਬਈ।
ਫਾਰਮ 60 ਵਾਲੇ ਤੇ ਕਬਾੜੀਏ ਇਹਨੂੰ ਲੈ ਕੇ ਜਾਂਦੇ ਆਗੇ 75,000 ਦਾ।
ਠੀਕ ਆ ਬਈ।
ਤੇ ਆਪਣਾ 75,000 ਦਾ ਦੇਣ ਨੂੰ ਜੀ ਨਹੀਂ ਕਰਦਾ ਹੈਗਾ, ਕਿਉਂ ਟਰੈਕਟਰ ਆਮ ਬਾਈਵਾਨ ਬੰਦਾ ਲੈ ਜੂਗਾ ਯਾਰ।
ਹਾਂ ਬਈ ਹਾਂ।
ਇਹ ਟਰੈਕਟਰ ਇੱਕ ਹੀ ਰੇਟ ਹਾਂ ਨਾ ਚ ਇਹਦਾ ਡਿਸਕਾਊਂਟ ਹੀ ਹੈ ਇੱਕ ਤਰ੍ਹਾਂ ਦਾ।
ਹਾਂ ਬਈ।
ਜੇਕਰ ਕੋਈ ਤੇਰੀ ਵੀਡੀਓ ਦੇਖ ਕੇ ਆਉਂਦਾ, ਉਹਦੇ ਵਾਸਤੇ 80,000 ਦਾ ਟਰੈਕਟਰ ਦੇ ਦਿਆਂਗੇ ਯਾਰ।
ਹਾਂ ਬਈ, ਠੀਕ ਆ ਬਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਟਰੈਕਟਰ ਬਾਰੇ ਦਿੰਦੇ ਆ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਬਹੁਤ ਵਧੀਆ ਜੀ, ਆਪਣੇ ਦੱਸੋ।
ਵਧੀਆ ਬਾਈ ਵਧੀਆ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਆ, ਬਾਕੀ ਲੋਕ ਕੰਮਾਂ ਧੰਦਿਆਂ 'ਚ ਲੱਗੇ ਪਏ ਆ, ਹੁਣ ਝੋਨੇ ਝਾਨੇ ਦੇ ਸੀਜ਼ਨ ਆ ਗਿਆ।
ਠੀਕ ਹੈ ਬਾਈ।
ਹਾਂਜੀ,
ਕਿਹੜੇ ਕਿਹੜੇ ਟਰੈਕਟਰ ਦਿਖਾਵਾਂਗੇ ਹੁਣ ਆਪਾਂ ਬਾਈ?
ਟਰੈਕਟਰ ਤਾਂ ਸਾਰੇ ਹੀ ਆ ਹੈਗੇ ਆ, ਮੰਨ ਕੇ ਚੱਲ 15-16 ਟਰੈਕਟਰ, ਹਰੇਕ ਵੈਰਾਈਟੀ ਮਿਲ ਜੂਗੀ।
ਹਾਂ ਬਾਈ। ਹਾਂ ਬਾਈ।
ਗੱਲ ਕਰ ਅੱਜ ਤਾਂ ਮੈਂ ਤਾਂ ਕਹਿਣਾ ਆਹ ਵੈਰਾਈਟੀ ਦਿਖਾ ਦੇ ਕੱਦੂ ਕਰਨ ਖਾਤਰ।
FORD 3600, ਇਹ ਮਾਡਲ ਬਾਈ?
ਮਾਡਲ ਹੈਗਾ 82 83 84।
84। ਜੇ ਬਈ ਇਹ ਬਾਈ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਦੇਖ ਲਾ, ਰੰਗ ਰੁੰਗ ਮਾੜਾ ਮੋਟਾ ਹੋਇਆ ਪਿਆ ਹੈਗਾ।
ਹਾਂ ਬਾਈ।
ਬਾਡੀ ਬੂਡੀ ਬਹੁਤ ਚੰਗੀ ਪਈ ਆ ਟਰੈਕਟਰ ਦੀ।
ਠੀਕ ਆ ਬਾਈ।
ਸਟੀਅਰਿੰਗ ਦਾ ਤੇਲ ਜੰਮਣਾ ਤਾਂ ਨਿਕਲਿਆ ਪਿਆ ਹੈਗਾ।
ਹਾਂ ਬਾਈ।
ਮੂਹਰਲੇ ਟਾਇਰ ਹੈਗੇ ਆ ਇਹਦੇ ਅੱਧੇ MRF ਦੇ।
ਠੀਕ ਆ ਬਾਈ।
ਤੇ ਮਗਰਲੇ ਟਾਇਰ ਹੈਗੇ ਆ 40-45 ਪੈਸੇ।
ਠੀਕ ਆ ਬਾਈ।
ਤੇ ਬਾਕੀ ਮਗਰਾੜ ਨਵੇਂ ਲੱਗੇ ਆ ਫਾਰਮ 60 ਵਾਲੇ।
ਠੀਕ ਠੀਕ ਆ ਬਾਈ। ਇਹ ਨੰਬਰ ਕਿੱਥੋਂ ਆ ਬਾਈ?
ਨੰਬਰ ਪੰਜਾਬ।
ਨੰਬਰ ਵੀ ਪੰਜਾਬ ਦਾ। ਠੀਕ ਆ ਬਾਈ।
ਰੈਂਬਰ ਰੁੰਬ ਸਾਫ ਪਿਆ, ਕੋਈ ਗਲਿਆ ਪਿਆ ਨਹੀਂਗਾ।
ਠੀਕ ਆ ਬਾਈ।
ਹਾਂਜੀ,
ਡਿਮਾਂਡ ਤਾਂ ਆਪਾਂ ਇਹਦੀ ਕਿੰਨੀ ਰੱਖਦੇ ਆ ਬਾਈ?
ਡਿਮਾਂਡ ਸਾਈ ਦੀ ਦੇਣ ਲੈਣ ਵਾਲੀ ਹੈਗੀ।
98,000। ਕਿੰਨੇ ਦਾ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ ਇਹਦਾ?
ਜਾਇਜ਼ ਮੁੱਲ ਇੱਧਰ ਸ਼ਾਮੇ ਹੀ ਆ ਜਾ।
ਹਾਂ।
ਜਾਇਜ਼ ਮੁੱਲ ਤਾਂ ਇਹਦਾ ਆਏ ਆ ਵੀ ਮਾਡਲ ਆ 84 ਇਹ।
ਹਾਂ ਬਾਈ।
ਮਗਰਾਟ ਨਵੇਂ ਲਵਾਏ ਆ ਬੰਦਿਆਂ ਨੇ 11-12 ਹਜ਼ਾਰ ਦੇ।
ਠੀਕ ਆ ਬਾਈ।
ਫਾਰਮ 60 ਵਾਲੇ ਤੇ ਕਬਾੜੀਏ ਇਹਨੂੰ ਲੈ ਕੇ ਜਾਂਦੇ ਆਗੇ 75,000 ਦਾ।
ਠੀਕ ਆ ਬਾਈ।
ਤੇ ਆਪਣਾ 75,000 ਦਾ ਦੇਣ ਨੂੰ ਜੀ ਨਹੀਂ ਕਰਦਾ ਹੈਗਾ, ਕਿਉਂ ਟਰੈਕਟਰ ਆਮ ਬਾਈਵਾਨ ਬੰਦਾ ਲੈ ਜੂਗਾ ਯਾਰ।
ਹਾਂ ਬਈ ਹਾਂ।
ਇਹ ਟਰੈਕਟਰ ਇੱਕ ਹੀ ਰੇਟ ਹਾਂ ਨਾ ਚ ਇਹਦਾ ਡਿਸਕਾਊਂਟ ਹੀ ਹੈ ਇੱਕ ਤਰ੍ਹਾਂ ਦਾ।
ਹਾਂ ਬਾਈ।
ਜੇਕਰ ਕੋਈ ਤੇਰੀ ਵੀਡੀਓ ਦੇਖ ਕੇ ਆਉਂਦਾ, ਉਹਦੇ ਵਾਸਤੇ 80,000 ਦਾ ਟਰੈਕਟਰ ਦੇ ਦਿਆਂਗੇ ਯਾਰ।
ਹਾਂ ਬਾਈ, ਠੀਕ ਆ ਬਾਈ।
ਕਬਾੜ ਰੇਟ ਹੀ ਆ।
ਠੀਕ ਆ ਬਾਈ।
ਹਾਂ, 75,000 ਦਾ ਵੀ ਆਪਾਂ ਨੂੰ ਕਬਾੜ ਕੇ ਵੀ ਲਾਉਂਦੇ ਹੈਗੇ, ਲੈ ਕੇ ਜਾਂਦੇ ਹੈਗੇ।
ਹਾਂ ਬਾਈ। ਹਾਂ ਬਾਈ।
ਗੱਲ ਕਰ ਆਪਾਂ ਵੱਢਣ ਵਾਲੇ ਨੂੰ ਦੇ ਕੇ ਲਾ ਜੀ।
ਠੀਕ ਆ ਬਾਈ।
ਐਂ ਕੋਈ ਵੀ ਭਾਈ ਚਲਾਉਣ ਵਾਲਾ ਲੈ ਜੂਗਾ, ਕੱਦੂ ਕੁੱਦੂ ਕਰਨ ਵਾਸਤੇ ਕੋਈ ਮਾੜਾ ਨਹੀਂਗਾ, ਠੀਕ ਆ ਟਰੈਕਟਰ
ਹਾਂ ਬਾਈ। ਹਾਂ ਬਾਈ ਹਾਂ।
ਬਾਕੀ ਇਹ ਤਿਆਰ ਵੀ ਬਹੁਤ ਸੋਹਣਾ ਹੋ ਜਾਂਦਾ ਨਾ।
ਕੋਈ ਗਲਿਆ ਨਹੀਂ ਫਲਿਆ ਨਹੀਂ। ਹਾਂ, ਤਿਆਰ ਹੁੰਦੇ ਹੀ ਹੈਗੇ ਆਪਣੇ ਕੋਲ ਤਾਂ ਦੂਜੇ ਰੇਟਰਾਂ ਦੇ, ਆਪਾਂ ਤਾਂ ਬਾਕੀ ਵਿੱਚ ਕੱਟਿਆ ਹੈਗਾ, ਟਰੈਕਟਰ ਦੀ ਕਟਿੰਗ 'ਚ ਕੱਟਿਆ ਹੈਗਾ, ਊਂ ਨਹੀਂ ਲਿਆ ਗਿਆ ਹੈਗਾ।
ਹਾਂ ਬਈ, ਠੀਕ ਹੈ ਬਈ, ਠੀਕ ਹੈ। ਹਾਂ ਬਈ, ਠੀਕ ਹੈ ਬਈ।
ਹਾਂ, ਇਸ ਤੋਂ ਬਾਅਦ ਆਹ
ਇਹ ਤੋਂ ਬਾਅਦ ਬਾਈ ਆਪਣੇ ਕੋਲੇ ਨਿਊ ਹਾਲੈਂਡ ਬਾਈ, ਨਿਊ ਹਾਲੈਂਡ 36 ਦੀ, ਇਹ ਮਾਡਲ ਬਾਈ 16 17।
ਇਹ ਮਾਰਚ 16 ਦੇ, ਕਾਪੀ 17 ਦੀ ਆ।
ਠੀਕ ਆ ਬਈ, ਡਿਮਾਂਡ ਹੈਗੀ ਆ ਬਾਈ ਦੀ 6 ਲੱਖ ਤੇ 35,000 ਰੁਪਏ ਡਿਮਾਂਡ। ਜੇ ਬਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਇਹ ਰੀਜਨ ਵਾਲਾ ਬਾਈ, ਸਾਫ ਆ ਟਰੈਕਟਰ।
ਇਹ ਟਰਬੋ ਵਾਲਾ ਕਿ ਬਗੈਰ ਟਰਬੋ ਆ ਬਾਈ?
ਇਹ ਤਾਂ ਬਾਹਲੀਆਂ ਟਰਬੋਆਂ ਲੱਗੀਆਂ,
ਹਾਂ ਬਾਈ, ਉਹ ਕਿਵੇਂ ਬਾਈ?
ਇੱਕ ਤਾਂ ਟਰਬੋ ਲੱਗੀ ਆ, ਇੱਕ ਇਹਦਾ ਕੰਮ ਹੋਇਆ ਜੱਗੇ ਬੌਸ ਤੋਂ।
ਹਾਂ ਬਾਈ, ਜੱਗੇ ਵਾਸਤੇ ਹੋਇਆ।
ਹਾਂ, ਐਮਪੀਸੀ ਜੰਟ ਵੀ ਲੱਗੀ ਆ ਇਹਦੇ,
ਅੱਛਾ,
ਮੈਂ ਚੈੱਕ ਕਰਾ ਦੇਣਾ।
ਹਾਂ ਬਾਈ, ਜੱਗੇ ਬਹੁਤ ਬਹੁਤ ਟਾਈਮ ਬਾਅਦ ਦਿੱਤਾ ਟਰੈਕਟਰ ਵੀ ਹੈ ਨਾ ਬਾਈ ਇਹ।
ਐਮਪੀਸੀ, ਹਾਂ, ਐਮਪੀਸੀ ਜੰਟ ਵੀ ਲੱਗੀ ਆ, ਸੀਟੀ ਵੀ ਮਾਰਦਾ ਤੇ ਪਾਵਰ ਵੀ ਵੱਧ ਆ ਇਹਦੀ।
ਹਾਂ ਬਾਈ, ਠੀਕ ਹੈ। ਕਿੰਨੀ ਪਾਵਰ ਆ ਬਾਈ ਇਹਦੀ?
ਪਾਵਰ ਯਾਰ ਮੁੱਕਦੀ ਨਹੀਂ ਹੁਣ ਤਾਂ ਇਹਦੀ ਆਏ ਆ।
ਠੀਕ ਹੈ,
ਹੁਣ ਤਾਂ ਜਿਵੇਂ ਜਿਵੇਂ ਰੇਸ ਕਰੀ ਜਾਏਗਾ ਉਵੇਂ ਉਵੇਂ ਵਧੀ ਜਾਂਦੀ ਆ, ਰਬੜ ਨੂੰ ਵੱਧਦਾ ਉਵੇਂ ਉਵੇਂ।
ਠੀਕ ਹੈ ਬਾਈ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ, ਕਿਹੜੀ ਕੰਪਨੀ ਟਾਇਰ ਆ ਬਾਈ ਇਹ?
ਨਵੀਂ ਗੁੱਡੀਅਰ ਦੇ ਮੂਹਰਲੇ ਵੱਡੇ ਪਾਏ ਹੋਏ ਆ।
ਚਾਰੇ ਬਾਈ ਪੰਜਾਬ। ਠੀਕ ਹੈ ਬਾਈ, ਪੰਜਾਬ ਨੰਬਰ ਆ ਬਾਈ।
ਹਾਂ ਹਾਂ, ਫਾਜ਼ਿਲਕਾ ਕਾਪੀ ਵੀ ਬਾਈ।
ਠੀਕ ਹੈ ਬਾਈ, ਇਹਦੀ ਡਿਮਾਂਡ ਆਪਾਂ ਰੱਖਦੇ ਹਾਂ ਬਾਈ 6 ਲੱਖ ਤੇ 35,000।
ਹਾਂਜੀ,
ਕਿੰਨੇ ਛੱਡਦੇ ਆ ਕੋਈ ਜਾਇਜ਼ ਆ ਮੁੱਲ?
ਜਾਇਜ਼ ਮੁੱਲ ਇੱਕ ਹੀ ਰੇਟ ਹੈ, 6 ਲੱਖ ਦਾ ਦੇ ਦਿਆਂਗੇ। ਬੰਦਿਆਂ ਨੇ ਮੰਨ ਕੇ ਚੱਲ 55-60 ਹਜ਼ਾਰ ਰੁਪਏ ਉੱਤੇ ਲਾਇਆ ਹੈਗਾ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਉਹ ਫਾਰਮ 60 ਦਿਖਾ ਦੇ, 855, ਉਹ 855।
ਫਾਰਮ 60 ਦਿਖਾਈਏ ਫਿਰ। ਫਾਰਮ 60 12 13 12 13 ਬਾਈ।
ਮਾਰ ਕੇ 12 ਦੇ ਕਾਪੀ 13 ਦੀ ਆ।
ਠੀਕ ਆ ਬਾਈ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ
ਹਾਂ, ਇਹ ਰੇਨ ਵਾਲਾ ਬਈ ਟਰੈਕਟਰ ਸਾਫ ਆ, ਮਾੜੀ ਮੋਟੀ ਥੱਲੇ ਦੀ ਟੱਚਿੰਗ ਹੋਈ ਆ, ਟਾਇਰ ਟੂਰ ਨਵੇਂ ਆ ਗਏ।
ਤੇ ਇੰਜਣ ਤੇ?
ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਠੀਕ ਆ ਬਾਈ।
ਹਾਂ, ਸੁਪਰ ਮੈਕਸ ਇਹ ਨਾਲ ਦਾ ਟਾਇਰ ਹੈਗੇ ਆ 80 ਕੁ ਪੈਸੇ ਅਪੋਲੋ ਦੇ, ਫੁੱਲ ਟੌਪ ਮਾਡਲ ਆ ਸੁਪਰ ਮੈਕਸ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ? ਠੀਕ ਹੈ, ਠੀਕ ਹੈ ਬਾਈ। ਸਮਾਨ ਸਾਰੇ ਕੰਪਲੀਟ ਆ ਮਗਰ ਬਾਈ?
ਹੂੰ ਹੂੰ ਹੂੰ
ਇਹ ਨੰਬਰ ਬਾਈ?
ਹਰਿਆਣਾ ਐਨਡੀਸੀ ਬਿਲਡਿੰਗ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50
50 ਹਾਰਸ ਪਾਵਰ ਚ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਕਿੰਨੀ?
415।
4.15। ਕਿੰਨੇ ਕੁ ਛੱਡਦੇ ਆ ਕੋਈ ਜਾਇਜ਼ ਮੁੱਲ?
3 ਲੱਖ 90,000 ਦਾ ਦੇ ਦਾਂਗੇ।
ਜੇ ਕੋਈ ਵੀਡੀਓ ਦੇਖ ਕੇ ਆਊ ਸੱਜਣ ਆਪਣੀ ਬਾਈ,
ਉਹਦੇ ਵਾਸਤੇ ਹੀ ਦੱਸਿਆ, ਕੋਈ 1000 2000 5000 ਮਾਨਤਾਨ ਕਰ।
5000 ਕਰ ਦੇਂਗੇ ਬਾਈ?
ਹਾਂ,
ਠੀਕ। ਜਿੰਨੇ ਬਾਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਤਾਂ।
ਪੁਰਾਣਾ ਟਰੈਕਟਰ ਵੀ ਕੱਟ ਦਾਂਗੇ, ਲੋਨ ਵੀ ਕਰਵਾ ਕੇ ਦੇ ਦਾਂਗੇ ਕਰ ਕਿਸੇ ਨੇ ਲੈਣਾ ਹੋਵੇ। ਬਾਕੀ ਆਪਣਾ ਕੰਟੈਕਟ ਨੰਬਰ ਨੋਟ ਕਰ ਲਓ, 94640 02350, 9464002350।
ਠੀਕ, ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ ਜੀ ਬਹੁਤ ਬਹੁਤ।